ਪੰਜਾਬ ਪੁਲਿਸ ਨੇ ਅੱਜ ਪਟਿਆਲਾ ਜ਼ਿਲ੍ਹੇ ਦੇ ਵਿੱਚ ਪੈਂਦੇ ਸ਼ੰਭੂ ਅਤੇ ਢਾਬੀ ਗੁਜਰਾਂ ਬਾਰਡਰ ਤੇ ਤੇਰਾਂ ਮਹੀਨਿਆਂ ਤੋਂ ਮੋਰਚਾ ਲਾ ਕੇ ਬੈਠੇ ਕਿਸਾਨਾਂ ਖਿਲਾਫ ਕਾਰਵਾਈ ਕਰਦਿਆਂ ਦੋਵੇਂ ਬਾਰਡਰ ਖਾਲੀ ਕਰਵਾ ਦਿੱਤੇ ਨੇ। ਇਹ ਕਾਰਵਾਈ ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਮਗਰੋਂ ਮੋਰਚਿਆਂ ਵੱਲ ਪਰਤ ਰਹੇ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਧੇਰ ਅਤੇ ਹੋਰ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈਣ ਮਗਰੋਂ ਕੀਤੀ ਗਈ। ਕਿਸਾਨਾਂ ਨੂੰ ਬਹਾਦਰਗੜ੍ਹ ਦੇ ਕਮਾਂਡੋ ਟ੍ਰੇਨਿੰਗ ਸੈਂਟਰ ਲਿਜਾਇਆ ਗਿਆ, ਜਿਸ ਨੂੰ ਆਰਜੀ ਡਿਟੈਂਸ਼ਨ ਕੇਂਦਰ ਦੇ ਵਿੱਚ ਤਬਦੀਲ ਕੀਤਾ ਗਿਆ ਹੈ। ਕਿਸਾਨਾਂ ਨੂੰ ਪਹਿਲਾਂ ਮੋਹਾਲੀ ਦੇ ਫੇਸ ਗਿਆਰਾਂ ਥਾਣੇ ਦੇ ਵਿੱਚ ਲਿਆਂਦਾ ਗਿਆ ਸੀ। ਉਧਰ ਚਰਚਾਵਾਂ ਨੇ ਕਿ ਡੱਲੇਵਾਲ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਤਬਦੀਲ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਨੇ ਦੋਵਾਂ ਬਾਰਡਰਾਂ ਤੇ ਬੁਲਡੋਜ਼ਰ ਕਾਰਵਾਈ ਕਰਦਿਆਂ ਕਿਸਾਨਾਂ ਦੇ ਵੱਲੋਂ ਬਣਾਈਆਂ ਸਟੇਜਾਂ ਵੀ ਢਾਹ ਦਿੱਤੀਆਂ ਨੇ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸਾਨਾਂ ਤੇ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਹਾਲਾਂਕਿ ਕਿਸਾਨਾਂ ਤੇ ਪੁਲਿਸ ਦੇ ਵੱਲੋਂ ਲਾਠੀਚਾਰਜ ਵੀ ਕੀਤਾ ਗਿਆ ਹੈ। ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੁੰਦੇ ਵੀ ਦਿਖਾਈ ਦਿੱਤੇ। ਵੱਡੀ ਗਿਣਤੀ ਦੇ ਵਿੱਚ ਕਿਸਾਨ ਕਿਹਾ ਜਾ ਰਿਹਾ ਹੈ ਕਿ ਹਿਰਾਸਤ ਦੇ ਵਿੱਚ ਲਏ ਗਏ ਨੇ। ਮਾਨ ਸਰਕਾਰ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਉੱਥੇ ਹੀ ਕਿਸਾਨਾਂ ਦੇ ਵੱਲੋਂ ਇਸ ਕਾਰਵਾਈ ਦੀ ਸਖਤ ਨਿੰਦਾ ਵੀ ਕੀਤੀ ਜਾ ਰਹੀ ਹੈ। ਐਸਕੇਐਮ ਦੇ ਵੱਲੋਂ ਸੂਬਾ ਸਰਕਾਰ ਦੇ ਵੱਲੋਂ ਕੀਤੀ ਗਈ ਕਾਰਵਾਈ ਦੀ ਨਿੰਦਾ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਖਤਮ ਕਰਨ ਤੋਂ ਬਾਅਦ ਪੰਜਾਬ ਦੇ ਖੇਤਰ ਦੇ ਵਿੱਚ ਦਾਖਲ ਹੋਣ ਤੁਰੰਤ ਬਾਅਦ ਹੀ ਜਗਜੀਤ ਸਿੰਘ ਡੱਲੇਵਾਲ ਤੇ ਪੰਨੂ ਪੰਧੇਰ ਸਮੇਤ ਕਈ ਐਸਕੇਐਮ ਐਮਪੀ ਅਤੇ ਐਸਕੇਐਮ ਆਗੂਆਂ ਨੂੰ ਗ੍ਰਿਫਤਾਰ ਕਰਨ ਦੇ ਕਦਮ ਦੀ ਨਿੰਦਾ ਕਰਦੇ ਹਾਂ। ਐਸਕੇਐਮ ਨੇ ਕਿਹਾ ਕਿ ਖਨੌਰੀ ਅਤੇ ਸ਼ੰਭੂ ਸਰਹੱਦਾਂ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕਰ ਦਿੱਤੇ ਗਏ, ਜਿੱਥੇ ਵਿਰੋਧ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਇੰਟਰਨੈਟ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਗਈਆਂ ਸੀ। ਸਰਕਾਰ ਨੇ ਦਿਖਾਇਆ ਹੈ ਕਿ ਉਹ ਖੇਤੀਬਾੜੀ ਦੇ ਵਿੱਚ ਕਾਰਪੋਰੇਟ ਅਤੇ ਵਿਦੇਸ਼ੀ ਕੰਪਨੀਆਂ ਦੇ ਹੱਕ ਦੇ ਵਿੱਚ ਨੀਤੀਆਂ ਲਾਗੂ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਇਸ ਦੇ ਲਈ ਉਹ ਕੇਂਦਰ ਸਰਕਾਰ, ਆਰਐਸਐਸ, ਭਾਜਪਾ ਸਰਕਾਰ ਨਾਲ ਸਹਿਯੋਗ ਕਰ ਰਹੀ ਹੈ। ਕਿਸਾਨਾਂ ਦੇ ਸ਼ਾਂਤਮਈ ਸੰਘਰਸ਼ ਵਿਰੁੱਧ ਤਾਕਤ ਦੀ ਵਰਤੋਂ ਕਰਨ ਦੀ ਰਣਨੀਤੀ ਇਹ ਸਾਬਤ ਕਰਦੀ ਹੈ ਕਿ ਕੇਂਦਰ ਸਰਕਾਰ ਭਾਰਤ ਦੇ ਸਾਰੇ ਕਿਸਾਨਾਂ ਦੁਆਰਾ ਉਠਾਏ ਗਏ ਰੋਜ਼ੀ ਰੋਟੀ ਤੇ ਬਚਾਅ ਦੇ ਮੁੱਖ ਮੁੱਦਿਆਂ ਨੂੰ ਹੱਲ ਕਰਨ ਦੇ ਹੱਕ ਦੇ ਵਿੱਚ ਨਹੀਂ ਹੈ। ਪੁਲਿਸ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ, ਹਿਰਾਸਤ ਦੇ ਵਿੱਚ ਕਿਸਾਨ ਲਏ ਗਏ, ਇਸ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸਰਕਾਰ ਦੇ ਇਸ ਐਕਸ਼ਨ ਦੀ ਨਿੰਦਾ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਮੈਂ ਹੁਣੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਅਤੇ ਪਿਊਸ਼ ਗੋਇਲ ਜੀ ਨਾਲ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਕਿਸਾਨਾਂ ਨਾਲ ਸੱਤਵੇਂ ਗੇੜ ਦੀ ਬੈਠਕ ਲਗਾਤਾਰ ਚਾਰ ਘੰਟੇ ਤੱਕ ਚੱਲੀ ਅਤੇ ਉਹਨਾਂ ਨੇ ਸਾਰੀ ਰਿਪੋਰਟ ਪ੍ਰਧਾਨ ਮੰਤਰੀ ਨੂੰ ਦਿੱਤੀ ਹੈ, ਪਰ ਜਦੋਂ ਉਹ ਦਿੱਲੀ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਆਹ ਗੱਲ ਹੋ ਗਈ ਹੈ। ਉਹ ਵੀ ਹੈਰਾਨ ਨੇ। ਮੈਂ ਸਮਝਦਾ ਹਾਂ ਕਿ ਕਿਸਾਨ ਆਗੂ ਨੂੰ ਹਿਰਾਸਤ ਦੇ ਵਿੱਚ ਲੈਣ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਉਹਨਾਂ ਨੇ ਪੰਜਾਬ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਤੇ ਕਿਹਾ ਕਿ ਕਿਸਾਨਾਂ ਨਾਲ ਬੇਗਾਨਿਆਂ ਵਰਗਾ ਸਲੂਕ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਉਦੋਂ ਤੁਸੀਂ ਦਿੱਲੀ ਦੀ ਗੱਲ ਕਰਦੇ ਸੀ ਕਿ ਉਹ ਕਿਸਾਨਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਨੇ। ਤੁਸੀਂ ਤਾਂ ਪੰਜਾਬ ਦੀ ਸਰਕਾਰ ਹੋ, ਤੁਸੀਂ ਤਾਂ ਕੋਈ ਬੇਗਾਨੇ ਨਹੀਂ। ਇਹਨਾਂ ਕਿਸਾਨਾਂ ਨੇ ਤੁਹਾਨੂੰ ਵੋਟ ਦੇ ਕੇ ਤੁਹਾਡੀ ਸਰਕਾਰ ਬਣਾਈ ਹੈ, ਪਰ ਅੱਜ ਭਗਵੰਤ ਮਾਨ ਨੂੰ ਸ਼ਰਮ ਚਾਹੀਦੀ ਹੈ।
ਦੇਖੋ ਜੋ ਇਸ ਵੇਲੇ ਦੀਆਂ ਖਬਰਾਂ ਏ, ਮੈਂ ਹੁਣੀ ਸ਼ਿਵਰਾਜ ਚੌਹਾਨ ਸਾਹਿਬ, ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ, ਪਿਊਸ਼ ਗੋਇਲ ਜੀ ਨਾਲ ਗੱਲ ਕਰ ਰਿਹਾ ਸੀ ਤੇ ਉਹਨਾਂ ਨੇ ਕਿਹਾ ਵੀ ਲਗਾਤਾਰ ਚਾਰ ਘੰਟੇ ਸੱਤਵੇਂ ਰਾਉਂਡ ਦੀ ਬਹੁਤ ਵਧੀਆ ਸਾਡੀ ਮੀਟਿੰਗ ਕਿਸਾਨਾਂ ਨਾਲ ਹੋਈ ਤੇ ਅਸੀਂ ਸਾਰੀ ਰਿਪੋਰਟ ਪ੍ਰਧਾਨ ਮੰਤਰੀ ਜੀ ਨੂੰ ਦਿੱਤੀ। ਤੇ ਜਦੋਂ ਉਹ ਉਤਰੇ ਨੇ ਉਰੇ ਦਿੱਲੀ ਆ ਕੇ, ਤੇ ਮੈਂ ਜਦੋਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਹੋ ਗਈ ਹੈ, ਤਾਂ ਉਹ ਹੈਰਾਨ ਹੋ ਗਏ। ਪਰ ਪੰਜਾਬ ਸਰਕਾਰ ਬਹੁਤ, ਜਿੰਨੀ ਮੈਂ ਸਮਝਦਾ ਨਿੰਦਿਆ ਕੀਤੀ ਜਾਵੇ ਉਨੀ ਘੱਟ ਆ। ਉਦੋਂ ਤੁਸੀਂ ਦਿੱਲੀ ਦੀ ਗੱਲ ਕਰਦੇ ਸੀ, ਉਹ ਤੁਸੀਂ ਤਾਂ ਪੰਜਾਬ ਦੀ ਸਰਕਾਰ ਹੋ, ਤੁਸੀਂ ਤਾਂ ਕੋਈ ਬਗਾਨੇ ਨਹੀਂ ਗੇ ਕਿਤੇ, ਬਗਾਨਾ ਚਲੋ ਕੋਈ ਵੀ ਨਹੀਂਗਾ ਦੇਸ਼ 'ਚ, ਪਰ ਤੁਸੀਂ ਤਾਂ, ਤੁਹਾਨੂੰ ਤਾਂ ਬਣਾਇਆ ਇਹਨਾਂ ਨੇ, ਸਾਡਾ ਵਿਰੋਧ ਕਰਕੇ ਤੁਹਾਨੂੰ ਵੋਟਾਂ ਪਾਈਆਂ, ਤੁਹਾਡੀ ਸਰਕਾਰ ਬਣਾਈ। ਅੱਜ ਤੁਸੀਂ ਸ਼ਰਮ ਕਰੋ ਭਗਵੰਤ ਮਾਨ ਸਾਹਿਬ, ਸ਼ਰਮ ਕਰੋ। ਤੁਸੀਂ ਸਿਰਫ ਕੇਜਰੀਵਾਲ ਦੇ, ਜਿਹੜਾ ਤਿੰਨ ਦਿਨ ਕੇਜਰੀਵਾਲ ਰਿਹਾ ਪੰਜਾਬ ਦੇ ਵਿੱਚ ਤੇ ਉਹਨੇ ਬਾਈ ਇਲੈਕਸ਼ਨ ਕਰਕੇ, ਬਾਈ ਇਲੈਕਸ਼ਨ ਤੁਸੀਂ ਇਸ ਤਰੀਕੇ ਨਾਲ ਵੰਡਦੇ ਹੋ, ਤੁਸੀਂ ਸ਼ਹਿਰ ਤੇ ਦਿਹਾਤੀਆਂ ਨੂੰ, ਪੇਂਡੂਆਂ ਨੂੰ ਵੰਡ ਰਹੇ ਹੋ, ਇਹ ਨਹੀਂ ਵੀ ਸਭ ਨੂੰ ਬਰਾਬਰ। ਹੁਣ ਤੁਸੀਂ ਉਦਣ ਦਾ ਨਹੀਂ ਕੀਤਾ, ਹੁਣ ਤੁਸੀਂ ਸਿਰਫ ਸ਼ਹਿਰ ਦੀ ਵੋਟ ਲੈਣ ਲਈ, ਉਹ ਪੰਜਾਬ 'ਚ ਸ਼ਹਿਰੀ ਸਿੱਖ, ਹਿੰਦੂ, ਐਸਸੀ ਸਭ ਇਕੱਠੇ ਨੇ। ਤੁਸੀਂ ਸਿਰਫ ਇਸ ਵੇਲੇ ਆਪਣੀ ਜਿਹੜੀ ਤੁਹਾਡੀ, ਕਿਉਂਕਿ ਕੇਜਰੀਵਾਲ ਨੇ ਰਾਜ ਸਭਾ ਦਾ ਐਮਪੀ ਬਣਨਾ, ਉਹਨੂੰ ਇਹ ਡਰ ਆ ਵੀ ਕਿਤੇ ਜੇ ਸੰਜੀਵ ਅਰੋੜਾ ਹਾਰ ਗਿਆ ਮੇਰੀ ਸੀਟ ਰਹਿ ਜੂ, ਤੇ ਸਾਰਾ ਜੋ ਗੱਲਾਂ ਸੁਣ ਕੇ ਵੀ ਵੈਸਟ ਹਲਕਾ ਲੁਧਿਆਣੇ ਦਾ ਮੈਂ ਕਿਵੇਂ ਜਿੱਤਾਂ, ਉਹ ਜਿੱਤਣ ਲਈ ਤੁਸੀਂ ਇਹ ਹੱਥਕੰਡਾ ਵਰਤਿਆ ਏ। ਅੱਜ ਤੁਸੀਂ ਚੌਦਾਂ ਦੇ ਚੌਦਾਂ ਲੀਡਰ ਚਾਹੇ ਕਰਨਾਟਕ ਤੋਂ ਆਏ ਸੀ, ਉਹ ਵੀ ਤੁਸੀਂ ਚੱਕੇ। ਮੈਂ ਤਾਂ ਹੀ ਕਹਿੰਦਾ ਸੀ ਭਰਾਵੋ, ਮੈਂ ਆਪਣੀ ਗੱਲ ਫਿਰ ਵੀ ਨਹੀਂ ਲਿਆਉਂਦਾ, ਪਰ ਅਸੀਂ ਲੋਕ ਇੱਕ ਇੱਕ ਸਾਲ ਸਵਾ ਸਾਲ ਤੁਹਾਡੇ ਨਾਲ ਬੈਠੇ ਹਾਂ, ਤੇ ਇਸ ਕਰਕੇ ਅੱਜ ਜੋ ਤੁਸੀਂ ਕੀਤਾ ਤੇ ਸਾਡੇ ਕੈਬਨਿਟ ਸਭ ਤੋਂ ਸੀਨੀਅਰ ਮਿਨਿਸਟਰ ਸ਼ਿਵਰਾਜ ਚੌਹਾਨ ਜੀ, ਪਿਊਸ਼ ਜੀ, ਜੋਸ਼ੀ ਜੀ, ਤਿੰਨ ਕੈਬਨਿਟ ਐਡੇ ਵੱਡੇ ਮਿਨਿਸਟਰ ਗੱਲਬਾਤ ਵੀ ਸਿਰੇ ਲੱਗੇ ਤੇ ਅਗਲੀ ਡੇਟ ਦੇ ਕੇ ਆਏ ਆ। ਇਹਨਾਂ ਨੂੰ ਇਹ ਸੀ ਵੀ ਇੱਕ ਵੈਸਟ ਹਲਕੇ ਜਿੱਤੀਏ, ਉਦੋਂ ਬਾਅਦ ਕਿਤੇ ਸੈਂਟਰ ਗਵਰਨਮੈਂਟ ਕਿਤੇ ਇਹ ਗੱਲ ਖਤਮ ਨਾ ਕਰ ਜੇ, ਕਿਤੇ ਗੱਲ ਨੇੜੇ ਨਾ ਲਾ ਜਵੇ ਗੱਲ, ਕਿਉਂਕਿ ਮੁੱਕਦੀ ਲੱਗਦੀ ਸੀ, ਗੱਲਾਂ ਮੰਗਾਂ ਪੂਰੀਆਂ ਹੁੰਦੀਆਂ ਦਿਖਦੀਆਂ ਸੀ। ਇਸ ਘਬਰਾਹਟ 'ਚ ਇਹਨਾਂ ਨੇ ਵੀ ਕਿਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਆਪਸ ਵਿੱਚ ਨੇੜਤਾ, ਕਿਉਂਕਿ ਦੋ ਦਿਨ ਪਹਿਲਾਂ ਹੀ ਪ੍ਰਾਈਮ ਮਿਨਿਸਟਰ ਸਾਹਿਬ ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ, ਆਸ਼ੀਰਵਾਦ ਲੈ ਕੇ ਆਏ, ਇਹਨਾਂ ਦੇ ਮਨ 'ਚ ਇਹ ਧੜਕੂ ਪੈ ਗਿਆ ਵੀ ਕਿਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਇਕੱਠੇ ਨਾ ਹੋ ਜਾਣ, ਇਹ ਕਿਤੇ ਇੱਕ ਦੂਜੇ ਨਾਲ ਜੱਫੀਆਂ ਨਾ ਪੈ ਜਾਣ, ਸਾਡੇ ਪੰਜਾਬ ਨੂੰ ਕਿਤੇ ਫਾਇਦਾ ਨਾ ਹੋ ਜੇ। ਤੁਸੀਂ ਦੋ ਗੱਲਾਂ ਦੇਖ ਕੇ, ਇੱਕ ਤਾਂ ਇਹ ਘਬਰਾਹਟ ਵੀ ਨੇੜੇ ਹੁੰਦੇ ਜਾ ਰਹੇ ਆ, ਜੱਫੀਆਂ ਪੈਂਦੀਆਂ ਲੱਗ ਰਹੀਆਂ ਮੋਦੀ ਸਾਹਿਬ ਤੇ ਕਿਸਾਨਾਂ ਦੀਆਂ, ਇੱਕ ਉਹ, ਦੂਜੀ ਜਿਹੜੀ ਵੈਸਟ ਹਲਕੇ 'ਚ ਤੁਸੀਂ ਦੋ ਦਿਨ ਲਾਏ, ਉੱਥੋਂ ਤੁਸੀਂ ਸਿਰਫ ਸੀਟ ਜਿੱਤਣ ਖਾਤਰ ਅੱਜ ਕਿਸਾਨਾਂ ਨੂੰ ਤੁਸੀਂ ਉਹਨਾਂ ਦੀ ਬਲੀ ਲੈ ਰਹੇ ਹੋ।
ਉਹ ਮਾਨ ਸਾਹਿਬ, ਕਿੱਥੇ ਭੋਗੋਗੇ, ਕਿੱਥੇ ਭੋਗੋਗੇ ਤੁਸੀਂ? ਬਿਲਕੁਲ ਭੰਡ ਦਾ ਭੰਡ ਨਿਕਲਿਆ ਤੂੰ, ਤੇਰੀ ਆਦਤ ਬਦਲ ਹੀ ਨਹੀਂ ਸਕਦੀ। ਤੂੰ ਸਿਰਫ ਕੇਜਰੀਵਾਲ ਦੇ ਇਸ਼ਾਰਿਆਂ ਤੇ ਨੱਚਦਾ। ਅੱਜ ਪਤਾ ਲੱਗ ਗਿਆ ਵੀ ਕਿਸ ਤਰੀਕੇ ਨਾਲ ਤੂੰ ਅੱਜ ਪੰਜਾਬ ਨੂੰ ਦਾਅ ਤੇ ਲਾਤਾ, ਪੰਜਾਬ ਦੇ ਕਿਸਾਨਾਂ ਨੂੰ ਦਾਅ ਤੇ ਲਾਤਾ, ਆਪਣੀ ਸੀਟ ਬਚਾਉਣ ਖਾਤਰ ਕੇਜਰੀਵਾਲ ਨੂੰ ਖੁਸ਼ ਕਰਨ ਦਾ। ਭਗਵੰਤਾ, ਇਹ ਦੇਖੀ ਜਾਈ, ਇਹਦਾ ਕੁਛ ਨਹੀਂ ਜਾਣਾ ਕੇਜਰੀਵਾਲ ਦਾ, ਤੈਨੂੰ ਕਿਸੇ ਪਿੰਡ 'ਚ ਵੜਨ ਨਹੀਂ ਦੇਣਾ। ਇਹ ਯਾਦ ਰੱਖੀ ਗੱਲ ਜਿਹੜਾ ਤੂੰ ਅੱਜ ਕਿਸਾਨਾਂ ਨਾਲ ਕੀਤਾ। ਤੇ ਮੈਂ ਦੁਬਾਰਾ ਉਗਰਾਹਾਂ ਸਾਹਿਬ ਹੁਣੀ ਜਿਹੜੇ ਸਤਿਕਾਰਯੋਗ, ਜਿਨ੍ਹਾਂ ਦੀ ਮੈਂ ਬਹੁਤ ਹੀ ਇੱਜ਼ਤ ਕਰਦਾ ਹਾਂ, ਰਾਜੇਵਾਲ ਸਾਹਿਬ ਜਿਹੜੇ ਪੁਰਾਣੇ ਲੋਕ ਨੇ, ਇਸ ਵੇਲੇ ਇਕੱਠੇ ਹੋ ਕੇ ਕੁਝ ਜਿਹੜੇ ਲੀਡਰ ਫੜੇ ਫੜੇ ਗਏ ਨੇ, ਅਰੈਸਟ ਕੀਤੇ ਗਏ ਆ, ਸਾਰੇ ਉਹਨਾਂ ਨਾਲ ਖੜੋ। ਮੈਂ ਕਦੇ ਵੀ ਰਾਜੇਵਾਲ ਸਾਹਿਬ, ਇੱਕ ਮੈਂ ਗੱਲ ਹੋਰ ਕਹਿਣਾ, ਮੈਂ ਉਗਰਾਹਾਂ ਸਾਹਿਬ, ਮੈਂ ਜਦੋਂ ਵੀ ਗੱਲ ਕੀਤੀ ਸੀ ਕਿਸਾਨਾਂ ਦੇ, ਉਹ ਮੈਂ ਦੂਜੇ ਕਿਸਾਨਾਂ ਦੇ ਉਲਟ ਗੱਲ ਕੀਤੀ ਸੀ, ਜਿਹੜੇ ਪੁੱਠੀ ਗੱਲ ਕਰਦੇ ਸੀ, ਦੇਸ਼ ਦੇ ਵੰਡਣ ਦੀ ਗੱਲ ਕਰਦੇ ਸੀ, ਉਹ ਲੀਡਰਾਂ ਦੇ ਬਾਰੇ। ਪਰ ਮੇਰੇ ਤੁਹਾਡੇ ਪ੍ਰਤੀ ਉਗਰਾਹਾਂ ਸਾਹਿਬ, ਮੈਂ ਇੱਕ ਸ਼ਬਦ ਵੀ ਕਦੇ, ਮੈਂ ਸੁਣਿਆ ਕਿਸੇ ਵੀਡੀਓ 'ਚ, ਇੱਕ ਸ਼ਬਦ ਵੀ ਮੈਂ ਉਗਰਾਹਾਂ ਸਾਹਿਬ ਜਿੱਦਣ ਦਾ ਐਜੀਟੇਸ਼ਨ ਸ਼ੁਰੂ ਹੋਇਆ, ਮੈਂ ਇੱਕ ਸ਼ਬਦ ਵੀ ਕਦੇ ਸੋਚਿਆ ਵੀ ਨਹੀਂ ਵੀ ਮੈਂ ਤੁਹਾਡੇ ਖਿਲਾਫ ਕੋਈ ਵਰਡ ਕੱਢਾਂ ਮੂੰਹ ਚੋਂ, ਨਾ ਮੈਂ ਕਦੇ ਕੱਢਦਾ। ਤੁਸੀਂ ਤਾਂ ਕਿਸਾਨਾਂ ਦੇ ਮਤਲਬ ਐਡੇ ਬੜੇ ਲੀਡਰ ਹੋ, ਅਸੀਂ ਸਮਰਪਿਤ ਹਾਂ ਤੁਹਾਨੂੰ। ਇਸ ਕਰਕੇ ਮੈਂ ਇੱਕ ਗੱਲ ਮੈਂ ਸੁਣੀ ਸੀ ਕਿਤੇ, ਇਹ ਗੱਲ ਕਹੀ ਤੁਸੀਂ, ਪਰ ਜੇ ਮੈਂ ਫਿਰ ਵੀ ਫਿਰ ਵੀ ਤੁਹਾਨੂੰ ਲੱਗਦਾ, ਮੈਂ ਉਗਰਾਹਾਂ ਸਾਹਿਬ ਤੁਹਾਡੇ ਤੋਂ ਹੱਥ ਜੋੜ ਕੇ, ਜੇ ਕਿਸੇ ਨੇ ਕੋਈ ਗਲਤ ਗੱਲ ਕਹੀ ਵੀ ਆ ਤਾਂ ਵੀ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ। ਅਸੀਂ ਕਿਸਾਨ ਦੇ ਪੁੱਤ ਹਾਂ, ਅਸੀਂ ਸ਼ਹਾਦਤ ਦਿੱਤੀ ਆ ਪੰਜਾਬ ਲਈ। ਤੁਹਾਡੀ ਉਮਰ ਤੋਂ ਥੋੜੇ ਵੱਡੇ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਸੀ, ਤੁਹਾਨੂੰ ਤਾਂ ਪਤਾ, ਤੁਸੀਂ ਤਾਂ ਸਮੇਂ ਦੇਖੇ ਆ, ਉਹ ਤਾਂ ਆਪਣੀ ਜਾਨ ਦੇ ਗਏ। ਅਸੀਂ ਪੰਜਾਬ ਦਾ ਕਦੇ ਮਾੜਾ ਸੋਚ ਸਕਦੇ ਹਾਂ? ਪੰਜਾਬ ਦੇ ਲੋਕਾਂ ਦਾ ਕਦੇ ਸੁਪਨੇ 'ਚ ਨਹੀਂ ਮਾੜਾ ਸੋਚ ਸਕਦੇ। ਪਰ ਅੱਜ ਭਗਵੰਤ ਮਾਨ ਤਿਆਰ ਹੋ ਜਾ, ਤਿਆਰ ਹੋ ਜਾ, ਡਲਾ ਤੋਂ ਡਲਾ ਹੋਤਾ ਹੈ ਜਿਹੜਾ ਤੁਸੀਂ ਗੱਲ ਕਹਿੰਦੇ ਸੀ ਨਾ, ਹੁਣ ਲੱਗੂ ਪਤਾ ਭਗਵੰਤ ਮਾਨ।